ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣੀਆਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਨੇੜੇ ਦੇ ਬੱਧਨੀ ਕਲਾਂ ਰਹਿ ਜਾਂਦਾ ਹੈ। ਗਿੱਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਮੱਝਾਂ ਵਿਕਰੀ ਵਾਲੀਆਂ ਜ਼ਿਆਦਾ ਹੁੰਦੀਆਂ, ਗਾਵਾਂ ਵੀ ਆ ਜਾਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਇਹ ਮੱਝ ਤੁਹਾਨੂੰ ਦਿਖਾਉਣੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਪਸੰਦ ਆ ਗਈ ਉਹ ਵੀਰ ਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਸੋ ਆਓ ਇਹਦੀ ਜਾਣਕਾਰੀ ਲਈਏ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਡਿਟੇਲ ਜਿਹੜੀ ਉਹ ਪਹਿਲਾਂ ਪੁੱਛਦੇ ਆ। ਹੈਪੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੈਪੀ, ਅੱਜ ਇੱਕ ਮੱਝ ਦਿਖਾ ਰਹੇ ਆ ਆਪਾਂ ਬਾਈ। ਇਹ ਤੋਂ ਬਿਨਾਂ ਵੈਸੇ ਜੇ ਗੱਲ ਕਰੀਏ ਮੱਝਾਂ ਹੁੰਦੀਆਂ ਹਰ ਰੋਜ਼?
ਹਾਂ ਵੀਰੇ, ਹਰ ਵਕਤ ਆਪਣੇ ਕੋਲ 4 ਜਾਂ 5 ਪਸ਼ੂ ਹੁੰਦੇ ਆ।
ਠੀਕ ਹੈ। ਅੱਛਾ, ਅੱਜ ਇਧਰਲੀ ਮੱਝ ਤਾਂ ਆਪਾਂ ਦਿਖਾ ਨਹੀਂ ਰਹੇ, ਵਿਕੀ ਵੀ ਹੈ?
ਹਾਂ ਬਾਈ, ਉਹ ਕੱਲ ਨੂੰ ਚਲੀ ਜਾਊਗੀ।
ਠੀਕ ਹੈ। ਜਿਹੜੀ ਇਹ ਮੱਝ ਦਿਖਾਉਣੀ ਅੱਜ ਆਪਾਂ, ਕਿੰਨਵਾਂ ਸੂਆ ਸੂਊਗੀ?
ਇਹ ਬਾਈ ਰੀਜਨਲ ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ ਹੈ। ਕਿੰਨੇ ਦਿਨ ਲਊ ਸੂਣ ਚ?
ਇਹ ਤੇ ਵੀਰੇ ਇਹ 6 ਦਿਨ ਪੂਰੇ ਹੋਣ ਚ ਪਏ ਆ।
ਠੀਕ ਹੈ।
2-3 ਦਿਨ ਉੱਤੇ ਵੀ ਲਿਆ ਸਕਦੀ ਹੈ।
ਕੀ ਰੇਟ ਰਹੂਗਾ ਇਹਦਾ ਹੈਪੀ?
ਰੇਟ ਇਹਦਾ ਵੀਰੇ ਬਿਲਕੁਲ ਜਾਇਜ਼ ਹੀ ਕਰਾਂਗੇ ਨਾ, ਕੋਈ ਬਾਹਲਾ ਨਹੀਂ ਮੰਗਦੇ ਆਪਾਂ, 170 ਦੀ ਮੈਂ ਦੇ ਦੇ।
ਤੋਰ ਗਏ ਨੂੰ ਆਪਾਂ। ਦੋਸਤੋ, 1,70,000 ਡਿਮਾਂਡ ਹੈ। ਸੂਆ ਇਹਦਾ ਦੂਜਾ ਹੈ, ਅੱਖ ਬਹੁਤ ਸੋਹਣੀ ਪਰ ਮਾਰਕਿੰਗ ਇਹਦੀ ਟੁੱਟਵੀਂ ਹੈ। ਢਾਂਚਾ ਤੁਸੀਂ ਦੇਖ ਲਓ, ਓਰੀਜਨਲ ਸਿੰਗ ਹੈ, ਕੋਈ ਬਣਾਇਆ ਹੋਇਆ ਨਹੀਂ। ਅੱਖਾਂ ਤੁਸੀਂ ਦੋਨੇ ਹੀ ਦੇਖੋਗੇ। ਇੱਕ ਹੋਰ ਚੀਜ਼ ਜਿਹੜੀ ਪਹਿਲਾਂ ਦੇਖ ਰਹੇ ਸੀ ਇਸ ਮੱਝ ਦੀ ਵੀ, ਇਹ ਸੀਲ ਸ਼ਰੀਫ ਇੰਨੀ ਕੁ ਹੈ, ਇਹਨੂੰ ਜਿੱਥੇ ਮਰਜ਼ੀ ਠੱਲ ਲਓ ਉਸੇ ਤਰੀਕੇ ਨਾਲ ਖੜ ਜਾਂਦੀ ਹੈ।
ਇੱਥੇ ਕੱਢ ਦੇਣਾ ਨੇ ਬਈ, ਰੋਕ ਲਓ ਜਿੱਥੇ ਮਰਜ਼ੀ।
ਥਣ ਇਹਦੇ ਚਾਰੇ ਸੋਹਣੇ ਆ ਦੋਸਤੋ। ਇੱਕ ਨਿੱਕੀ ਜਿਹੀ ਸ਼ਾਖ ਇਸ ਸਾਈਡ ਤੇ ਹੈਗੀ ਜਿਹੜੀ ਛੋਟੀ ਜਿਹੀ, ਅੱਧੇ ਘੰਟੇ।
ਹਾਂ, ਇਹਨੂੰ ਜਿੱਥੇ ਵੀਰੇ ਮਰਜ਼ੀ ਰੋਕ ਲਓ।
ਸਹੀ ਹੈ। ਸੋ ਇਹ ਇਹਦੇ ਚ ਖੂਬੀ ਲੱਗੀ, ਪਹਿਲਾਂ ਵੀ ਇਹ ਮੱਝ ਨੂੰ ਦੇਖਿਆ ਕਿਉਂਕਿ ਤੋਰੀ ਜਦੋਂ ਉਦੋਂ ਦੇਖਿਆ, ਜਿੱਥੇ ਮਰਜ਼ੀ ਠੱਲ ਲਓ ਉੱਥੇ ਹੀ ਖੜ ਜਾਂਦੀ ਹੈ।
ਦੇਖ ਲਈ,
ਮਾਰਕਿੰਗ ਟੁੱਟਵੀਂ ਆ, ਤੁਹਾਡੇ ਸਾਹਮਣੇ ਆ, ਕਲੀਅਰ ਦੀਂਦੀ ਆ। ਪਰ ਬਾਕੀ ਜੇ ਦੇਖਦੇ ਆ ਤਾਂ ਮੱਝ ਦਾ ਢਾਂਚਾ ਬਹੁਤ ਖੁੱਲਾ ਡੁੱਲਾ ਹੈ, ਥਣ ਸੋਹਣੇ ਆ, ਚਾਰੇ ਥਣ ਇੱਕੋ ਜਿਹੇ ਦੀਂਦੇ ਆ। ਹੈਪੀ, ਅੱਗੋਂ ਫੇਰ ਮੋੜੀ ਬਾਈ, ਵਜਨ ਬਹੁਤ ਆ ਮੱਝ ਦਾ ਦੋਸਤੋ, ਫੁੱਲ ਲੰਬੀ।
ਬਾਹਰ ਨੂੰ ਕੱਢ ਦੇਣੇ ਨੇ ਬਈ,
ਚਾ ਕੱਢ ਲੈ ਬਾਹਰ ਨੂੰ।
ਵੀਡੀਓ ਰੋਕ ਲਿਓ ਮਣੀ।
ਸੋ ਥੋੜੀ ਖੁੱਲੀ ਤੋਰਦੇ ਆ ਮੱਝ। ਢਾਂਚਾ ਦੇਖੋ, ਉੱਤੋਂ ਚੜਾਈ ਦੇਖੋ ਮੱਝ ਦੀ। 1,70,000 ਡਿਮਾਂਡ ਹੈ। ਪਸੰਦ ਆਵੇ ਤਾਂ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ, ਤੁਸੀਂ ਕਾਲ ਕਰਕੇ ਬਾਈ ਤੋਂ ਪੁੱਛ ਲਿਓ। ਨੰਬਰ ਜਿਹੜਾ ਉਹ ਦੋਸਤੋ ਸਕਰੀਨ ਉੱਤੇ ਵੀ ਇੱਦਾਂ ਚੱਲਦਾ ਹੈ, ਇਸ ਨੰਬਰ ਤੇ ਤੁਸੀਂ ਕੰਟੈਕਟ ਬਣਾਉਣਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੀ ਨਗ ਦਿਖਾਉਣਾ ਸੀ। ਹੈਪੀ, ਬਾਹਰ ਹੀ ਰੱਖੀ ਬਾਈ, ਸ਼ਾਰਟ ਵੀਡੀਓ ਬਣਾਵਾਂਗੇ।
ਕੋਈ ਨਹੀਂ
ਸੋ ਇਹ ਮੱਝ ਦੋਸਤੋ ਅੱਜ ਤੁਹਾਨੂੰ ਦਿਖਾਉਣੀ ਸੀ। ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ। ਪਸ਼ੂ ਕਿਤੋਂ ਵੀ ਖਰੀਦਦੇ ਹੋ ਉਹਦੀ ਤਸੱਲੀ ਆ ਕੇ ਕਰਿਆ ਕਰੋ। ਦੁੱਧ ਤੁਹਾਡੀ ਸਮਝ ਦਾ ਹੁੰਦਾ, ਹਾਲਾਂਕਿ ਇਹਦਾ ਪਹਿਲਾਂ ਦਾ ਦੁੱਧ ਬਾਈ ਬੜਾ ਚੰਗਾ ਦੱਸਦਾ। ਹੈਪੀ, ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਇਹਦਾ?
ਬਈ, 15 ਕਿਲੋ ਦੱਸਿਆ ਜੇ, ਆਪਣੇ ਕੋਲ ਸੂ ਵੀ ਪੈਂਦੀ, ਆਪਾਂ ਨੂੰ ਕੋਈ ਡਰ ਨਹੀਂ, ਇਹ ਚਵਾ ਕੇ ਦੇ ਦਿਆਂਗੇ।
ਠੀਕ ਹੈ,
15 ਹੀ ਆਪਾਂ ਇਸ ਵਾਰ ਚਵਾ ਦਿਆਂਗੇ, ਆਪਾਂ ਬਾਹਲਾ ਨਹੀਂ ਕਹਿੰਦੇ ਕਿਉਂ ਮਾਲਕ ਵੇਚਣ ਵਾਲਾ ਕੋਈ ਵੱਧ ਕਹਿ ਦਿੰਦਾ ਨਾ, ਪਰ ਆਪਾਂ ਨੂੰ ਉਮੀਦ ਹੈ ਵੀ 15 ਕਿਲੋ ਦੁੱਧ ਬੜੇ ਆਰਾਮ ਨਾਲ ਦੇ।
ਸਹੀ ਹੈ, ਠੀਕ ਹੈ, ਓਕੇ। ਸੋ 15 ਕਿਲੋ ਦੁੱਧ ਦੋਸਤੋ ਬਾਈ ਕਹਿੰਦਾ ਮਾਲਕ ਨੇ ਦੱਸਿਆ ਤੇ ਇੰਨਾ ਤੁਹਾਨੂੰ ਚਵਾ ਵੀ ਦਿਆਂਗੇ। ਹੈਪੀ, ਉਧਰ ਨੂੰ ਫੇਰ ਮੋੜੀ ਬਾਈ।
ਸੋਹਣੀ ਲੱਗਦੀ ਹੈ ਮੱਝ ਦੋਸਤੋ, ਪਰ ਮਾਰਕਿੰਗ ਵਾਰ-ਵਾਰ ਕਹਿਣ ਦੀ ਲੋੜ ਨਹੀਂ, ਕਲੀਅਰ ਹੀ ਦਿਸੀ ਜਾਂਦੀ ਹੈ।
ਢਾਂਚਾ ਦਿਖਾ ਦਿਓ ਬਾਈ, ਮੈਂ ਤਾਂ ਕਿੱਡਾ ਜ਼ਬਰਦਸਤ।
ਪਰ ਢਾਂਚਾ ਬਹੁਤ ਸੋਹਣਾ, ਪੂਰੀ ਖੁੱਲੀ ਉੱਤੋਂ ਚੌੜੀ ਮੱਝ। ਦੇਖੋ ਸਟਰਕਚਰ ਇਸ ਸਾਈਡ ਦੇ ਵੀ ਥਣ ਤੁਸੀਂ ਦੇਖ ਲਓ, ਚੰਗਾ ਹਵਾਨਾ ਅੱਗੋਂ ਵੀ ਤੇ ਪਿੱਛੋਂ ਵੀ। ਸੋ ਧੰਨਵਾਦ ਇਸ ਸ਼ਾਰਟ ਫੁੱਲ ਵੀਡੀਓ ਨੂੰ ਦੇਖਣ ਲਈ।